ਬੜੇ ਖੁਸ਼ ਹੋਏ।
ਭਾਜ ਚਲੇ ਅਵਰੇ ਸਭੈ, ਉਠਿਓ ਕਟੋਚਨ ਜੋਸ।
ਕਟੋਚੀਏ ਜਿਹੜੇ ਸੀਗੇ ਨਾ, ਉਹ ਰਹਿ ਗਏ ਜੇ। ਕਟੋਚੀਆ ਜੋ ਪਿੱਛੇ ਖੜਾ, ਉਹ ਦੋ ਗੱਲੇ ਕਰਕੇ ਪਿੱਛੇ ਜਾ ਖੜਿਆ। ਕਟੋਚੀਏ ਨੂੰ ਬੜਾ ਗੁੱਸਾ ਆਇਆ ਵੀ ਹੁਣ ਸਾਡੀ ਵਾਰੀ ਆ, ਉਹਨੂੰ ਜੋਸ਼ ਆ ਗਿਆ। ਕਟੋਚੀਆ ਜਿਹੜਾ ਸੀ ਉਹ ਨਹੀਂ ਜੋ ਮਰਿਆ, ਕਿਰਪਾਲ, ਕਿਰਪਾਲ ਹੈਗਾ ਜੀ, ਉਹਨੂੰ ਜੋਸ਼ ਆਇਆ ਵੀ ਇਹਦਾ ਮਤਲਬ ਮੈਂ ਮਰਵਾਇਆ, ਮੇਰੀ ਵਜ੍ਹਾ ਨਾਲ ਇਹ ਹੋਇਆ।
ਚੌਪਈ। ਚੌਪਈ।
ਉਹਨੇ ਕਿਹਾ ਵੀ ਹੁਣ ਮਰਨਾ ਮਾਰਨਾ, ਉਹਨੇ ਸੋਚਿਆ ਸ਼ਾਇਦ ਮੈਂ ਜਿੱਤ ਜੂੰਗਾ ਹੁਣ।
ਚੌਪਈ। ਕੋਪ ਕਟੋਚ ਸਭੇ ਮਿਲ ਧਾਏ।
ਹਾਂ, ਗੁੱਸੇ ਨਾਲ ਕਟੋਚੀਏ ਸਾਰੇ ਪੈ ਗਏ ਹੁਣ ਆ ਕੇ, ਜਿਹੜੇ ਉਹਦੇ 20 ਆਦਮੀ 40-50 ਹੋਣੇ ਨੇ, ਉਹ ਆ ਪਏ ਸਾਰੇ।
ਹਿੰਮਤ ਕਿੰਮਤ ਸਹਿਤ ਰਸਾਏ।
ਹਿੰਮਤ ਕਿੰਮਤ ਦੋਹੇ ਦੇ ਨਾਲ, ਇਹ ਤਿੰਨੇ ਲੜਾਈ ਦੀ ਜੜ ਤੇ। ਹਿੰਮਤ ਕਿੰਮਤ, ਹਿੰਮਤ ਨੇ ਉਹਨੂੰ ਕਿਹਾ ਸੀ ਕਟੋਚੀਏ ਨੂੰ, ਉਹਨੇ ਗਾਹਾਂ ਕਹਿ ਦਿੱਤਾ। ਇਹ ਤਿੰਨੇ ਜੋ ਬਚੇ ਹੋਏ ਨੇ, ਇਹ ਵੀ ਨਾਲ ਆ ਗਏ। ਸ਼ਾਇਦ
ਹਰੀ ਸਿੰਘ ਤਬ ਕੀਆ ਉਠਾਨਾ।
ਹਰੀ ਸਿੰਘ ਸੀਗਾ ਇਹ,
ਕਟੋਚੀਆ।
ਉਹਨੇ ਅੱਗੇ ਲਿਆ, ਅੱਗਾ ਲਿਆ। ਨਹੀਂ, ਹਰੀ ਸਿੰਘ ਦੂਏ ਪਾਸੇ ਤੇ।
ਚੁਣ ਚੁਣ
ਅੱਛਾ।
ਚੁਣ ਚੁਣ ਹਣੇ ਪਖਰੀਆ ਜਵਾਨਾ।
ਚੁਣ ਚੁਣ ਕੇ ਉਹਨੇ ਜਿਹੜੇ ਸੀ ਚੰਗੇ ਚੰਗੇ ਜਵਾਨ ਯੋਧੇ ਚੁਣ ਚੁਣ ਕੇ ਮਾਰੇ।
ਪਖਰੀਆ ਜਵਾਨਾ।
ਮੂਹਰੇ ਅਗਵਾਈ ਜਿਹੜੇ ਕਰ ਰਹੇ ਸੀ, ਅੱਗੇ ਹੋ ਕੇ ਲੜਦੇ ਹੁੰਦੇ ਨੇ ਜਿਹੜੇ ਪੱਖ ਦੇ ਵਿੱਚ ਆਗੂ ਜਿਹੜੇ ਹੁੰਦੇ ਨੇ, ਚੁਣਵੇਂ ਮੂਹਰੇ ਲੜਦੇ ਨੇ, ਉਹ ਮਾਰੇ ਉਹਨੇ।
ਨਰਾਜ ਛੰਦ। ਤਬੈ ਕਟੋਚ ਕੋਪੀਆਂ ਸੰਭਾਰ ਪਾਪ ਰੋਪੀਆਂ।
ਤਾਂ ਕਟੋਚੀਏ ਨੂੰ ਗੁੱਸਾ ਚੜਿਆ, ਉਹਨੇ ਸੰਭਲਿਆ, ਪੈਰ ਗੱਡ ਕੇ ਖੜਾ ਹੋ ਗਿਆ, ਜ਼ਮੀਨ 'ਚ ਆਪ ਪੈਰ ਪਾ ਲਏ।
ਸੰਭਾਰ। ਸਰਕ ਸ਼ਸਤਰ ਝਾਰਹੀ ਸੋ ਮਾਰ ਮਾਰ ਹੋ ਜਾ ਰਹੀ।
ਨਾਲ ਤਾਂ ਤੀਰ ਚਲਾ ਰਿਹਾ, ਨਾਲੇ ਮਾਰੋ ਮਾਰੋ ਕਰਦਾ। ਫਿਕਰ ਨਾ ਕਰੋ, ਆਪਾਂ ਜੰਗ ਜਿੱਤ ਕੇ ਹੀ ਜਾਣਾ, ਕੋਈ ਨਹੀਂ ਜਿਹੜਾ ਮਰਦਾ, ਇਹ ਤਾਂ ਹੁੰਦਾ ਹੀ ਹੈ, ਜੰਗਾਂ ਦੇ ਵਿੱਚ ਹੁੰਦਾ ਹੀ ਹੈ ਮਰਨਾ ਮਾਰਨਾ, ਪਰਵਾਹ ਨਾ ਕਰੋ, ਮੈਂ ਹੈਗਾ। ਰਾਜਾ ਸੀ ਨਾ, ਫਿਰ ਵੀ ਹੁਸੈਨੀ ਰਾਜਾ ਥੋੜੀ ਸੀ, ਹੁਸੈਨੀ ਦਾ ਰਾਜਾ ਨਹੀਂ ਸੀ ਨਾ, ਮੈਂ ਹੈਗਾ ਖੜਾ। ਤਾਂ ਸੈਨਾ ਨੂੰ ਦੇਖੋ ਕੋਈ ਤਾਂ ਆਦਮੀ ਚਾਹੀਦਾ ਨਾ ਲੀਡਰ।
ਚੰਦੇਲ ਚੋਪੀਆਂ ਤਬੈ।
ਚੰਦੇਲ ਸੀਗੇ, ਉਹ ਵੀ ਨਾਲ ਆਏ,
ਰਸਾਤ ਧਾਤ ਭੇ ਸਬੈ।
ਸਾਰੇ ਗੁੱਸੇ ਨਾਲ ਪਏ।
ਜਿਤੇ ਗਏ ਸੋ ਮਾਰੀਅੰ, ਬਚੇ ਤਿਤੇ ਸਿਧਾਰੀਅੰ।
ਉਹ ਜਿੰਨੇ ਚਲੇ ਗਏ ਨਾ ਨਾਲ ਉਹਦੇ, ਸਮਝੋ ਗਾਹਾਂ ਸਾਰੇ ਮਾਰਤੇ ਗਾਹਾਂ ਵਾਲਿਆਂ ਨੇ, ਜਿੰਨੇ ਗਾਹਾਂ ਵਧੇ ਉਹਨਾਂ ਨੇ ਸਾਰੇ ਹੀ ਮਾਰਤੇ।
ਦੋਹਰਾ। ਸਾਤ ਸਵਾਰਨ ਕੇ ਸਹਿਤ ਜੂਝੇ ਸੰਗਤ ਰਾਏ।
ਇੱਥੇ ਸੰਗਤ ਰਾਇ ਆਇਆ ਫਿਰ ਸੀ Guru.
ਸਾਤ ਸਵਾਰਨ ਕੇ ਸਹਿਤ ਜੂਝੇ ਸੰਗਤ ਰਾਏ।
ਸੱਤ ਸਵਾਰ ਸੀ, ਜੇ ਸੰਗਤ ਰਾਇ ਨਾ ਹੁੰਦਾ ਇਸ ਵਕਤ ਤਾਂ ਪਾਸਾ ਪਲਟ ਜਾਂਦਾ ਜੰਗ ਦਾ। ਇਹ ਜੋ ਖੜਾ ਸੀ ਪਿੱਛੇ, ਇਹ ਖੜੇ ਸੀ, ਇਹ ਜੋ ਖੜੇ ਸੀ ਨਾਲੇ ਸੀ ਲੜ ਰਹੇ, ਪਿੱਛੇ ਸੀ। ਜੇ ਅਖੀਰ ਹੋ ਗਈ ਤਾਂ ਫਿਰ ਅਸੀਂ ਆਵਾਂਗੇ ਮੂਹਰੇ। ਇਹ ਨੀਤੀ ਸੀ ਦਸਮ ਪਾਤਸ਼ਾਹ ਦੀ। ਸੱਤੇ ਸਵਾਰ ਸੀ ਸਿਰਫ ਉਹਦੇ ਨਾਲ ਚੁਣ, ਹੋਰ ਵੀ ਸੀ ਬੰਦੇ। ਸੱਤੇ ਮੂਹਰੇ ਲੈ ਕੇ, ਜੇ ਮੂਹਰੇ ਨਾ ਆਉਂਦਾ ਰਾਜਾ ਨਹੀਂ ਸੀ ਮਰਦਾ ਕਟੋਚੀ।
ਕਟੋਚੀਆ।
ਉਹਨੇ ਕਿਹਾ ਵੀ ਰਾਜਾ ਪਿਆ ਗੁੱਸੇ ਨਾਲ, ਥੋਤੇ ਨਹੀਂ ਹੁਣ ਸਾਹਿਬ ਹੋਣਾ। ਆਪ ਆ ਗਿਆ ਮੂਹਰੇ, ਆ ਕੇ ਜੁਝ ਗਿਆ।
ਦਰਸੋ ਸੁਣ ਜੂਝੇ ਤਨੇ ਬਹੁਤ ਜੋਤ ਭਇਓ ਆਏ।
ਉਹ ਦਰਸੋ ਸੀ ਉਧਰ, ਦਰਸੋ ਇਹਦਾ ਚੇਲਾ ਸੀਗਾ, ਦਰਸੋ ਇਹਦਾ ਚੇਲਾ ਸੀਗਾ। ਇਹ ਗੁਰੂ ਘਰ ਦਾ ਸੇਵਕ ਸੀ ਨਾ, ਇੱਥੇ ਦਾ ਪ੍ਰਚਾਰਕ ਸੀ ਸੰਗਤੀਆ, ਇਸ ਇਲਾਕੇ ਦਾ ਪ੍ਰਚਾਰਕ ਸੀ ਸੰਗਤੀਆ। ਸੰਗਤੀਆ ਦੀ ਗੁਰੂ ਘਰ ਚ ਚੱਲਦੀ, ਸੰਗਤੀਆ ਦੇ ਨੂੰ ਭੇਜ ਕੇ ਸਹਾਇਤਾ ਲਈ ਸੀ ਗੁਰੂ ਘਰ ਤੋਂ ਇਹਨਾਂ ਨੇ, ਗੋਪਾਲੇ ਨੇ ਸੰਗਤੀਏ ਦੇ ਕਹੇ ਤੇ ਹੀ ਉੱਥੋਂ ਸਹਾਇਤਾ ਆ ਗਈ ਸੀ। ਸਹਾਇਤਾ ਇਹ ਸਿੰਘ ਸੀ ਨਾਲ ਇਹਦੇ, ਸਿੰਘ ਚੱਲਦਾ ਨਾ ਲਫ਼ਜ਼।
ਦਰਸੋ ਸੁਣ ਜੂਝੇ ਤਨੇ ਬਹੁਤ ਜੁਝਤ ਭਇਓ ਆਏ।
ਦਰਸੋ ਸੀ ਉਹਦੇ ਲੋਕ ਬੰਦੇ ਸੀ, ਉਹਦੇ ਵੀ ਨਾਲ ਸੀ, ਹਾਲਾਂਕਿ ਉਹ ਫੌਜੀ ਨਹੀਂ ਸੀ, ਉਹਦੇ ਨਾਲ ਦੇ ਬੰਦੇ ਸੀ, ਉਹ ਵੀ ਜੂਝ ਗਿਆ। ਜਦ ਇਹ ਜੂਝ ਗਿਆ ਉਹ ਵੀ ਆ ਗਏ ਮੈਦਾਨ 'ਚ।
ਹਿੰਮਤ ਹੂੰ ਉਤਰਿਓ ਤਹਾਂ ਵੀਰ ਖੇਤ ਮੰਝਾਰ।
ਹਿੰਮਤ ਉਤਰਿਆ ਉਹਨਾਂ ਦੇ ਦਰਸੋ ਦੇ ਮੁਕਾਬਲੇ 'ਚ, ਖੇਤ ਦੇ ਵਿੱਚ, ਜੰਗ ਦੇ ਵਿੱਚ।
ਕੇਤਨ ਕੇਤਨ ਘਾਇ ਸੈ ਕੇਤਨ ਕੈ ਤਨ ਝਾਰ।
ਕਾਫੀਆਂ ਨੂੰ ਉਹਨੇ ਘਾਇਲ ਕੀਤਾ, ਕਾਫੀਆਂ ਨੂੰ ਮਾਰ ਦਿੱਤਾ।
ਬਾਜ ਤਹਾਂ ਜੂਝਤ ਭਇਓ ਹਿੰਮਤ ਗਇਓ ਪਰਾਏ।
ਬਸ ਜਿਹੜਾ ਹਿੰਮਤ ਸੀਗਾ ਉਹਦਾ ਜਿਹੜਾ ਸੀ ਨਾ ਘੋੜਾ, ਉਹ ਮਾਰਿਆ ਗਿਆ। ਹਿੰਮਤ ਭੱਜ ਉੱਠਿਆ, ਘੋੜਾ ਮਾਰਿਆ ਗਿਆ ਤੇ ਘੋੜੇ ਤੋਂ ਖਾਲੀ ਉਹ ਭੱਜ ਉੱਠਿਆ ਮੈਦਾਨ ਚੋਂ।
ਲੋਥ ਕਿਰਪਾਲੇ ਕੀ ਨਿਮਿਤ ਕੋਪ ਪਰੇ ਅਰ ਰਾਏ।
ਉਧਰ ਜਿਹੜਾ ਲੋਥ
ਕਿਰਪਾਲੇ ਕੀ ਨਿਮਿਤ ਕੋਪ ਪਰੇ ਅਰ ਰਾਏ।
ਕਿਰਪਾਲੇ ਦੀ ਇਹ ਜਿਹੜਾ ਹਿੰਮਤ ਰਾਇ ਹੈ ਆਪਣਾ ਸੀਗਾ ਨਾ ਸੰਗਤੀਆ, ਇਹਨੇ ਕਿਰਪਾਲਾ ਮਾਰਿਆ ਜਾ ਕੇ। ਫਿਰ ਐ ਕਿਰਪਾਲੇ ਦੇ ਲੜਨ ਵਿੱਚ ਹਿੰਮਤੀਆ ਇੱਕ ਇਹ ਸੰਗਤੀਆ ਨਾ, ਸੰਗਤੀਆ, ਹਿੰਮਤੀਆ ਨਹੀਂ, ਸੰਗਤੀਆ ਔਰ ਦਰਸੋ।
ਦਰਸੋ। ਦਰਸੋ।
ਇਹਨਾਂ ਨੇ ਕਿਰਪਾਲ ਉਹ ਮਾਰਿਆ ਰਾਜਾ। ਜਦੋਂ ਆਇਆ ਨਾ ਬਹੁਤਾ ਹੀ ਹੋ ਕੇ, ਇਹ ਜਾ ਕੇ ਆਪ ਤਾਂ ਜੂਝ ਗਏ, ਪਰ ਉਹ ਵੀ ਮਾਰਦੇ ਇਹਨਾਂ ਨੇ। ਉਹ ਲੋਥ ਨੂੰ ਆਏ ਫਿਰ ਭੱਜ ਕੇ ਵੀ ਲੋਥ ਲੈ ਲਈ।
ਲੋਥ ਕਿਰਪਾਲੇ ਕੀ ਨਿਮਿਤ ਕੋਪ ਬਲੇ ਅਰਰਾਏ।
ਉਹਦੇ ਬੰਦੇ ਫਿਰ ਲੋਥ ਵਾਸਤੇ ਆਏ ਬਹੁਤ ਚੜ੍ਹ ਕੇ ਵੀ ਲੋਥ ਲਿਆਓ। ਉਹ ਕਿਉਂਕਿ ਚਲਿਆ ਗਿਆ ਦੂਰ ਉਹ ਲੜਦਾ, ਉਹਨਾਂ ਨੇ ਆ ਕੇ ਮੂਹਰੇ ਹੋ ਗਏ। ਜੇ ਮੂਹਰੇ ਨਾ ਜਾਂਦੇ ਤਾਂ ਉਹ ਉਹਦੇ ਮੂਹਰੇ ਖੜਦਾ ਨਹੀਂ ਸੀ ਕੋਈ। ਇਹ ਜਾ ਪਏ ਫਿਰ ਆਦਮੀ ਸੰਗਤੀਏ ਦੇ ਸੱਤੇ ਸਵਾਰ, ਇਹਨਾਂ ਨੇ ਮਾਰਿਆ ਜਾ ਕੇ। ਹਾਂ।
ਰਸਾਵਲ ਛੰਦ। ਬਲੀ ਵੀਰ ਰੂਝੇ ਸਮ ਹੂੰ ਸਾਰ ਜੂਝੇ।
ਬਲੀ ਵੀਰ ਰੁੱਝੇ, ਬੜੇ ਬੜੇ ਯੋਧੇ ਜਿਹੜੇ ਸੀ ਜਵਾਨ, ਮਾਰੇ ਗਏ।
ਕਿਰਪਾ ਰਾਮ ਗਾਜੀ ਲੜਿਓ ਸੈਨ ਭਾਜੀ।
ਕਿਰਪਾ ਰਾਮ ਗਾਜੀ, ਉਹ ਵੀ ਲੜਿਆ, ਉਹਨੂੰ ਦੇਖ ਕੇ ਸੈਨਾ ਭੱਜ ਗਈ।
ਮਹਾਸੈਨ ਗਾਹੇ ਨਿਰਭੈ ਸ਼ਸਤਰ ਬਾਹੇ।
ਉਹਨੇ ਬੜੀ ਸੈਨਾ ਗਾਹੀ, ਨਿਰਭੈ ਹੋ ਕੇ ਸ਼ਸਤਰ ਚਲਾਏ।
ਘਣਿਓ ਕਾਲ ਕਹਿ ਕੈ ਚਲੇ ਜੁਸ ਲੈ ਕੈ।
ਘਣਿਓ ਕਾਲ ਕਹਿ ਕੈ ਚਲਿਓ ਜਸ ਲੈ ਕੇ, ਬਹੁਤ ਸਾਰਿਆਂ ਦਾ ਕਾਲ ਕਰਿਆ ਉਹਨੇ, ਬਹੁਤ ਸਾਰੇ ਮਾਰੇ ਔਰ ਜਸ ਲੈ ਕੇ ਆਪ ਵੀ ਚਲਾ ਗਿਆ।
ਬਜੇ ਸੰਖ ਨਾਦੰ ਸੁਰੰਗ ਨਿਰਬਖਾਦੰ।
ਬਜੇ ਸੰਖ ਨਾਦੰ ਸੁਰੰਗ ਨਿਰਬਖਾਦੰ, ਸੰਖਨਾਦ ਹੋ ਗਿਆ ਔਰ ਇੱਕੋ ਹੀ ਸੁਰ ਦੇ ਵਿੱਚ ਨਿਰਭ ਹੋਇਆ, ਇੱਕੋ ਪਾਸੇ ਦਾ ਸੰਖ ਵੱਜਿਆ, ਜਿੱਤ ਦਾ ਹੀ ਸੰਖ ਵੱਜਿਆ।
ਬਜੇ ਡੋਰ ਡੱਡੰ ਹਠੇ ਸ਼ਸਤਰ ਕੱਢੰ।
ਬੜੇ ਢੋਲ ਵੱਜੇ, ਨਗਾਰੇ ਵੱਜੇ, ਹਠੀਆਂ ਨੇ ਸ਼ਸਤਰ ਕੱਢੇ ਆਪਣੇ।
ਪੜੀ ਭੀਰ ਭਾਰੀ ਜੂਝੇ ਛਤਰ ਧਾਰੀ।
ਬੜੀ ਭੀਰ ਭਾਰੀ ਜੂਝੇ ਸ਼ਸਤਰਧਾਰੀ, ਬੜੀ ਭਿਆਨਕ ਜੰਗ ਹੋਈ, ਸ਼ਸਤਰਧਾਰੀ ਬਹੁਤ ਸਾਰੇ ਜੂਝ ਗਏ।
ਮੁਖੰ ਮੁੱਛ ਬੱਕੰ ਮੰਡੇ ਵੀਰ ਹੰਕੰ।
ਮੁਛੰ ਮੁਖ ਬੱਕੰ, ਮੁੱਛਾਂ ਵਾਲੇ ਜਵਾਨ ਲਲਕਾਰੇ ਮਾਰਦੇ ਨੇ।
ਮੰਡੇ ਵੀਰ ਹੱਕੰ।
ਹਾਂ, ਵੀਰ ਜਿਹੜੇ ਨੇ ਜੰਗ ਦੇ ਵਿੱਚ ਹੱਕਾ, ਮਤਲਬ ਹੈ ਜੰਗ ਦੇ ਵਿੱਚ ਜੁਟੇ ਹੋਏ ਨੇ।
ਮੁਖੰ ਮਾਰ ਬੋਲੇ ਰਣੰਗ ਭੂਮੀ ਡੋਲੇ।
ਮੁਖੰ ਮਾਰ ਬੋਲੇ, ਮੁਖੰ ਮਾਰ ਬੋਲੇ, ਰਣ ਭੂਮ ਡੋਲੇ, ਰਣ ਭੂਮ ਦੇ ਵਿੱਚ ਡੋਲਦੇ ਫਿਰਦੇ ਨੇ, ਮੁਖੋਂ ਮਾਰ ਲੋ ਮਾਰ ਲੋ ਕਰਦੇ ਨੇ।
ਹਥਿਆਰ ਸੰਭਾਰੇ ਉਭੇ ਬਾਜ ਡਾਰੇ।
ਹਥਿਆਰ ਸੰਭਾਲਦੇ ਨੇ ਔਰ ਘੋੜੇ ਬੜੇ ਤੇਜ਼ ਭਜਾ ਰਹੇ ਨੇ।
ਉਡੇ ਬਾਜ ਡਾਰੇ। ਹਾਂ। ਉਡੇ ਬਾਜ ਡਾਰੇ।
ਹਾਂ।